ਇਸ ਤੋਂ ਅੱਗੇ ਸਿੱਧੂ ਸਾਹਿਬ ਵਧਦੇ ਹਾਂ। ਅਗਲਾ ਮਸਲਾ ਹੈਗਾ ਝੋਨੇ ਦੀ ਜਿਹੜੀ ਕਟਾਈ ਹੋ ਗਈ, ਕਾਫੀ ਹਿੱਸੇ 'ਚ ਕਟਾਈ ਹੋ ਗਈ ਹੈ ਤੇ ਇਸ ਦੇ ਵਿੱਚ ਕੁਝ ਤੱਥ ਜਿਹੜੇ ਉਹ ਨਵੇਂ ਸਾਹਮਣੇ ਜਿਹੜੇ ਆ ਰਹੇ ਆ। ਪਹਿਲੇ ਦਿਨਾਂ ਤੋਂ ਹੀ ਚਰਚਾ ਸੀਗੀ। ਇੱਕ ਤਾਂ ਇਹ ਹੈਗਾ ਵੀ ਕੁਝ ਇਲਾਕਿਆਂ ਦੇ ਵਿੱਚੋਂ ਅੱਠ ਜ਼ਿਲ੍ਹਿਆਂ ਦੇ ਵਿੱਚ ਤਾਂ ਹੜ੍ਹ ਨਾਲ ਝੋਨਾ ਮਾਰਿਆ ਗਿਆ। ਮੀਂਹ ਕਾਫੀ ਦੇਰ ਪੈਣ ਕਾਰਨ ਜਿਨ੍ਹਾਂ ਝੋਨਿਆਂ 'ਚ ਪਾਣੀ ਲੰਘਿਆ ਉੱਥੇ ਵੀ ਝਾੜ ਘਟ ਗਿਆ। ਮੀਂਹ ਕਾਫੀ ਦੇਰ ਤੱਕ ਪੈਂਦਾ ਰਿਹਾ, ਜਿੱਥੇ ਪਾਣੀ ਬਾਹਰੋਂ ਨਹੀਂ ਆਇਆ, ਪਰ ਝਾੜ ਉਹਨਾਂ ਦਾ ਵੀ ਘਟ ਗਿਆ। ਹਰੇਕ ਪਾਸੇ ਜਿਹੜਾ ਝੋਨੇ ਦਾ ਝਾੜ ਆ ਜਿਹੜਾ ਉਹ ਤਿੰਨ ਤੋਂ ਚਾਰ ਕੁਆਂਟਲ ਘਟਿਆ। ਇਹਦੇ ਨਾਲ ਕਿਸਾਨਾਂ ਨੂੰ ਜਿਹੜਾ ਇੱਕ ਵੱਡਾ ਨੁਕਸਾਨ ਹੋ ਗਿਆ। ਮੰਨ ਲਓ ਤੇਈ ਸੌ ਤੋਂ ਉੱਪਰ ਝੋਨੇ ਦਾ ਭਾਅ ਹੈਗਾ, ਜੇ ਚਾਰ ਕੁਆਂਟਲ ਘਟ ਜਾਂਦਾ ਤਾਂ ਤੁਸੀਂ ਲਾ ਲਓ ਮਤਲਬ ਕਿੰਨਾ ਪੈਸਾ ਹੋ ਜਾਂਦਾ, ਅੱਠ ਦਸ ਹਜ਼ਾਰ ਦਾ ਜਿਹੜਾ ਪਰ ਏਕੜ ਨੁਕਸਾਨ ਜਿਹੜਾ ਇੱਕ ਕਿਸਾਨ ਦਾ ਹੋ ਗਿਆ। ਤੇ ਇਹਦੇ ਨਾਲ ਕਿਸਾਨਾਂ ਦੇ ਜਿਹੜੇ ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ, ਉਹਨਾਂ ਦੇ ਤਾਂ ਠੇਕੇ ਮਸੀਂ ਪੂਰੇ ਹੋਣਗੇ, ਉਹਨਾਂ ਨੂੰ ਬਚੇਗਾ ਕੁਝ ਨਹੀਂ। ਇਹੋ ਜਿਹੀ ਸਥਿਤੀ ਹੈ, ਤੁਸੀਂ ਇਸ ਸਿਚੁਏਸ਼ਨ ਤੇ ਕੀ ਕਹਿ ਕਹਿੰਦੇ, ਸਰਕਾਰ ਨੂੰ ਕੀ ਕਰਨਾ ਚਾਹੀਦਾ, ਕਿਸਾਨਾਂ ਦੀ ਮਦਦ ਤੇ ਬੜ੍ਹਨਾ ਚਾਹੀਦਾ?
ਜਿਹੜੀਆਂ ਰਿਪੋਰਟਾਂ ਪਹੁੰਚੀਆਂ, ਰਿਪੋਰਟਾਂ ਦੇ ਵਿੱਚ ਇਹ ਹੈ ਵੀ ਤੇਈ ਤੇਈ ਕੁ ਦੀ ਐਵਰੇਜ ਤਾਂ ਹਰ ਹਾਲਤ ਪੰਜਾਬ ਵਿੱਚ ਸਾਰੇ ਆ ਜਾਂਦੀ ਹੁੰਦੀ ਸੀ ਤੇਈ ਕੁਇੰਟਲ ਦੀ, ਹੁਣ ਪੰਦਰਾਂ ਸੋਲਾਂ ਦੀ ਆ ਰਹੀ ਐਵਰੇਜ। ਹਾਂ, ਤੇ ਇਸ ਕਰਕੇ ਤੁਸੀਂ ਚਾਰ ਕਹਿੰਦੇ ਹੋ, ਕਈ ਥਾਈਂ ਤਾਂ ਚਾਰ ਤੋਂ ਵੱਧ ਜ਼ਿਆਦਾ ਨੁਕਸਾਨ ਹੋ ਗਿਆ, ਚਾਰ ਕੁਇੰਟਲ ਤੋਂ ਘੱਟ ਹੋ ਜ਼ਿਆਦਾ ਤੱਕ ਵੀ ਦਾ ਨੁਕਸਾਨ ਵੀ ਹੋਇਆ। ਚਾਰ ਦਾ ਤਾਂ ਸਾਰੇ ਥਾਵਾਂ ਤੇ ਨੁਕਸਾਨ ਦਿਸਦਾ ਹੀ ਆ ਪੰਜਾਬ ਦੇ ਵਿੱਚ। ਤੇ ਕਿੰਨੇ ਕੁ ਛੇ ਪੰਜ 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 ਲੱਖ ਏਕੜ ਤੋਂ ਉੱਤੇ ਦਾ ਜਿਹੜਾ ਝੋਨਾ ਦੀ ਫਸਲ ਹੈ, ਸਾਰੀ ਚੰਗੇ ਏਰੀਏ ਦੀ ਫਸਲ, ਤੇ ਉਹ ਸਾਰੀ ਪਹਿਲਾਂ ਤਬਾਹ ਹੋ ਚੁੱਕੀ ਹੈ। ਤੇ ਇਹ ਬਾਕੀ ਦਾ ਸਾਰੇ ਦਾ ਇਹ ਅਸਰ ਹੈਗਾ। ਤੇ ਇੱਕ ਗੱਲ ਹੋਰ ਸਭ ਤੋਂ ਜ਼ਿਆਦਾ ਮਾੜੀ ਹੋ ਰਹੀ ਹੈ, ਜਿਵੇਂ ਐਤਕੀ ਇਹ ਤਾਂ ਨੁਕਸਾਨ ਪੂਰਾ ਹੈਗਾ, ਦੂਸਰਾ ਨੁਕਸਾਨ ਇਹ ਹੈ ਵੀ ਫਸਲ ਕਈ ਥਾਵਾਂ ਤੇ ਡਿੱਗ ਪਈ ਹੈ। ਹਾਂ, ਮੀਂਹ ਲੇਟ ਤੱਕ ਵੀ ਹੋਇਆ, ਖਾਸ ਕਰਕੇ ਜਿਹੜਾ ਬਾਸਮਤੀ ਹੈ ਉਹਦਾ ਬਹੁਤ ਨੁਕਸਾਨ ਹੋ ਰਿਹਾ। ਬਾਸਮਤੀ ਦੇ ਝੋਨੇ ਦੀ ਕਟਾਈ ਲਈ ਤੇ ਚੜ੍ਹਾਈ ਉਹ ਸਾਰਾ ਕੁਛ ਹੀ ਕਰਨਾ ਪੈਂਦਾ, ਜਿਹੜਾ ਹੱਥੀਂ ਕੱਟਣਾ ਪੈਂਦਾ, ਜਿਹੜੀ ਡਿੱਗ ਪਈ ਹੈ ਫਸਲ, ਤੇ ਉਹ ਉਹ ਉਹਦੇ ਲਈ ਫਿਰ ਉਹਦੇ ਲਈ ਫਿਰ ਭਈਏ ਜਿਹੜੇ ਮਾਈਗ੍ਰੈਂਟ ਲੇਬਰ ਆ ਉਹ ਨਹੀਂ ਐਤਕੀ ਆਈ। ਹਾਂ, ਖਾਸ ਕਰਕੇ ਬਿਹਾਰ ਵਾਲੇ ਹੀ, ਉੱਥੇ ਇਲੈਕਸ਼ਨ ਹੈ, ਜਾਂ ਜਿਹੜਾ ਇੱਥੇ ਹੁਸ਼ਿਆਰਪੁਰ ਦੇ ਪਿੰਡਾਂ 'ਚ ਕੋਈ ਇੰਸੀਡੈਂਟ ਹੋਇਆ ਸੀ ਉਹਦਾ ਅਸਰ ਹੈ। ਤੇ ਕਈ ਤਮਾਮ ਇਸ ਕਿਸਮ ਦੀਆਂ ਗੱਲਾਂ, ਜਾਂ ਉੱਥੋਂ ਲੇਬਰ ਦਾ ਵੈਸੇ ਹੀ ਫਲੋ ਘੱਟ ਹੋ ਗਿਆ, ਉੱਥੇ ਇੱਕ ਹੋਰ ਪਾਸੇ ਜਾਣ ਲੱਗ ਗਏ ਜਾਂ ਉੱਥੇ ਜੌਬ ਮਿਲਣ ਲੱਗ ਗਏ। ਕਈ ਗੱਲਾਂ, ਇਲੈਕਸ਼ਨ ਈਅਰ 'ਚ ਉਹਨਾਂ ਨੂੰ ਬੈਨੀਫਿਟ ਹੋ ਗਿਆ ਕੁਛ ਬੰਦਿਆਂ ਨੂੰ, ਜਾਂ ਉੱਥੇ ਉੱਥੇ ਵੀ ਕੁਛ ਇਲੈਕਸ਼ਨ ਈਅਰ ਕਰਕੇ ਆ ਚੱਲ ਰਿਹਾ ਇਲੈਕਸ਼ਨ ਕਰਕੇ, ਤੇ ਕੁਛ ਪਾਰਟੀਆਂ ਵੀ ਪੈਸੇ ਪੂਸੇ ਖਰਚ ਕਰਦੇ ਸੀ। ਇੱਕ ਸਿੱਧਾ ਵੀ ਦਸ ਦਸ ਹਜ਼ਾਰ ਰੁਪਈਆ ਤਾਂ ਉਹਨਾਂ ਨੇ ਔਰਤਾਂ ਦੇ ਖਾਤੇ 'ਚ ਪਾ ਹੀ ਦਿੱਤਾ।
ਦਸ ਦਸ ਹਜ਼ਾਰ ਤਾਂ ਪ੍ਰਾਈਮ ਮਿਨਿਸਟਰ ਨੇ ਸਿੱਧਾ ਹੀ ਪਾਤਾ ਕਿ ਨਾ ਦਸ ਲੱਖ ਦੇ ਖਾਤੇ 'ਚ ਦਸ ਦਸ ਹਜ਼ਾਰ, ਤੇ ਇਹ ਇੰਨਾ ਪੈਸੇ ਵੀ ਦੇ ਦਿੱਤੇ।
ਹਾਂਜੀ।
ਮੁੱਕਦੀ ਗੱਲ ਲੱਭੋ ਲੁਆਬ ਇਹ ਹੈ ਵੀ ਬਹੁਤ ਜ਼ਿਆਦਾ ਲੇਬਰ ਘੱਟ ਆਈ ਹੈ। ਤੇ ਇੱਥੇ ਪੰਜਾਬ 'ਚ ਵੀ ਇਹ ਗੱਲ ਦੇ ਉੱਤੇ ਇਸ ਗੱਲ ਦਾ ਦੁਬਾਰਾ ਰੀਥਿੰਕਿੰਗ ਹੋ ਰਹੀ ਹੈ ਵੀ ਕਹਿੰਦੇ ਸੀ ਪ੍ਰਵਾਸੀ ਨਾ ਆਉਣ, ਉਹ ਪ੍ਰਵਾਸੀ ਨਾ ਆਉਣ, ਪ੍ਰਵਾਸੀ ਡੈਮੋਗ੍ਰਾਫੀ ਇੱਥੋਂ ਦਾ ਜਿਹੜਾ ਵਸੋਂ ਦਾ ਤਵਾਜ਼ਨ ਖਰਾਬ ਕਰ ਰਿਹਾ ਸੀ। ਅਗਰ ਤੇ ਪਰ ਇੱਕ ਗੱਲ ਇੱਥੇ ਹੋਰ ਬੜੀ ਸਪਸ਼ਟ ਹੋ ਗਈ ਵੀ ਇੱਥੋਂ ਦੀ ਜਿਹੜੀ ਲੋਕਲ ਲੇਬਰ ਸੀਗੀ ਇੱਥੋਂ ਦੀ ਸਾਰੇ ਪੰਜਾਬ ਦੀ ਹੋਈ, ਉਹ ਉਹ ਵੱਡੇ ਲੈਵਲ ਉੱਤੇ ਉਹਨਾਂ ਨੇ ਕਿੱਤੇ ਬਦਲਤੇ। ਉਹਨਾਂ ਨੇ ਸਾਰਿਆਂ ਨੇ ਮੋਟੇ ਲੈਵਲ ਉੱਤੇ ਕਿੱਤੇ ਬਦਲੇ, ਬੈਟਰ ਕਿੱਤੇ ਹੋ ਗਏ, ਪਲੰਬਰ ਬਣ ਗਏ, ਰਾਜ ਮਿਸਤਰੀ ਬਣ ਗਏ ਹੈ, ਤੇ ਉਹ ਠੇਕੇ ਲੈਣ ਲੱਗ ਗਏ। ਤੇ ਉਹਨਾਂ ਨੇ ਹੋਰ ਜਿਹੜੇ ਛੋਟੇ ਛੋਟੇ ਕੰਮ ਸੀ ਸਾਰੇ ਕੰਸਟਰਕਸ਼ਨ ਦੇ ਕੰਮ 'ਚ ਪੈਸੇ ਜ਼ਿਆਦੇ ਆ, ਕੰਸਟਰਕਸ਼ਨ ਵਾਲੇ ਦੇ ਪਾਸੇ ਦੀ ਲੇਬਰ ਬਹੁਤ ਮਿਲਦੀ ਹੈ, ਅਵੇਲੇਬਲ ਹੁੰਦੀ ਹੈ, ਉੱਧਰ ਜਾ ਵੜੇ। ਤੇ ਇਸ ਕਰਕੇ ਉਹ ਹੋਰ ਪਾਸੇ ਚਲੇ ਗਏ। ਉਹ ਹੁਣ ਕਿਸਾਨਾਂ ਦੇ ਜਾ ਕੇ ਇੱਥੇ ਇਹ ਇਹ ਖੇਤੀ ਦੇ ਕੰਮ 'ਚ ਨਹੀਂ ਆਉਂਦੇ। ਖੇਤੀ ਸਾਰਾ ਹੀ ਪਤਾ ਦੁਨੀਆ 'ਚ ਸਭ ਤੋਂ ਘੱਟ ਪੇਡ ਹੁੰਦਾ ਲੇਬਰ ਲਈ ਵੀ ਤੇ ਖੇਤੀ ਕਰਨ ਵਾਲੇ ਲਈ ਵੀ, ਦੋਨਾਂ ਲਈ ਹੁੰਦਾ। ਇਸ ਕਰਕੇ ਆ ਆ ਜਿਹੜਾ ਇੱਕ ਉੱਤੋਂ ਆਹ ਅਸਰ ਵੀ ਬਹੁਤ ਪੈ ਰਿਹਾ ਕਿਸਾਨਾਂ ਤੇ ਇਸ ਵਾਰ। ਹਾਂ, ਇਹ ਇਸ ਕਰਕੇ ਫਸਲ ਦਾ ਨੁਕਸਾਨ ਫਲੱਡ ਕਰਕੇ ਹੋਇਆ, ਹੜ੍ਹ ਕਰਕੇ ਹੋਇਆ, ਤੇ ਝੋਨੇ ਦੇ ਡਿੱਗਣ ਕਰਕੇ ਹੋਇਆ, ਬਾਰਿਸ਼ ਅਨਟਾਈਮਲੀ ਬਾਰਿਸ਼ ਹੋਈ ਉਹਦੇ ਕਰਕੇ ਵੀ ਹੋਇਆ, ਤੇ ਉੱਤੋਂ ਫਿਰ ਇਹ ਜਿਹੜੀ ਆ ਨਹੀਂ ਰਹੀ ਇਹ ਲੇਬਰ ਨਹੀਂ, ਮਾਈਗ੍ਰੈਂਟ ਲੇਬਰ ਆਈ, ਉਹਦੇ ਕਰਕੇ ਵੀ ਅਸਰ ਹੋਇਆ, ਤੇ ਇਹ ਪ੍ਰਵਾਸੀ ਲੇ ਪ੍ਰਵਾਸੀ ਜਿਹੜੇ ਮਜ਼ਦੂਰ ਆਉਂਦੇ ਉਹਨਾਂ ਕਰਕੇ ਵੀ ਅਸਰ ਹੋਇਆ। ਇਸ ਕਰਕੇ ਕਈ ਕਿਸਮ ਦੇ ਅਸਰ ਐਤਕੀ ਝੋਨਾ ਫ ਦੀ ਫਸਲ ਨੂੰ ਜਾਂ ਕਿਸਾਨਾਂ ਨੂੰ ਇਹ ਆਪਦੇ ਝੱਲਣੇ ਪੈਣਗੇ। ਹਾਂਜੀ,
ਇਸ ਸਥਿਤੀ ਦੇ ਵਿੱਚ ਜੇ ਅਜੇ ਤਾਂ ਇੱਕ ਥਾਂ ਤੇ ਮੁੱਖ ਮੰਤਰੀ ਨੇ ਸ਼ੁਰੂ ਕੀਤਾ ਸੀ ਮੁਆਵਜ਼ਾ ਦੇਣ ਦਾ, ਬਾਕੀ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਉਹ ਤਾਂ ਜਿਨ੍ਹਾਂ ਦਾ ਇਹ ਹੋਇਆ ਵੀ ਪੰਜਾਹ ਪਰਸੈਂਟ ਤੋਂ ਉੱਪਰ ਨੁਕਸਾਨ ਹੋਇਆ, ਪਝੱਤਰ ਪਰਸੈਂਟ, ਸੌ ਪਰਸੈਂਟ, ਉਹਨਾਂ ਨੂੰ ਜਿਨ੍ਹਾਂ ਦੇ ਝਾੜ ਘਟ ਗਿਆ ਮਤਲਬ ਉਹਨਾਂ ਨੂੰ ਨੁਕਸਾਨ, ਉਹਦੀ ਤਾਂ ਭਰਪਾਈ ਦਾ ਕੋਈ ਮੇਰਾ ਖਿਆਲ ਸਕੋਪ ਹੀ ਨਹੀਂ ਲੱਗਦਾ ਮੈਨੂੰ ਤਾਂ।
ਉਹ ਮੈਨੂੰ ਨਹੀਂ ਲੱਗਦਾ ਕੋਈ ਸਕੋਪ ਹੈ ਉਹਨਾਂ ਦਾ ਕਿਸੇ ਕਿਸਮ ਦਾ। ਇੱਕ ਇੱਕ ਗੱਲ ਤਾਂ ਪ੍ਰੈਡਿਕਸ਼ਨ ਇਹ ਲੱਗਦੀ ਵੀ ਠੇਕੇ ਘਟਣਗੇ, ਠੇਕੇ ਵੀ ਇਹਨਾਂ ਦਿਨਾਂ 'ਚ ਚੜ੍ਹਦੇ ਚੜ੍ਹਦੇ ਠੇਕੇ ਵੀ ਬਹੁਤ ਘਟਣਗੇ ਅਗਲੇ ਸਾਲ ਲਈ।
ਤੇ ਕਿਵੇਂ ਭਰਪਾਈ ਕੀਤੀ ਜਾਏਗੀ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਦੀ ਤਾਂ ਭਰਪਾਈ ਕਰਨੀ ਚਾਹੀਦੀ ਸਰਕਾਰ ਨੂੰ ਤਾਂ ਕਿ ਉਹ ਕਣਕ ਦੀ ਫਸਲ ਬੀਜਣ ਜੋਗੇ ਹੋ ਜਾਣ।
ਉਸ ਕਿਸਮ ਦੇ ਭਰਪਾਈ ਹੋਣੀ ਨਹੀਂ, ਇਹਨਾਂ ਨੇ ਕੋਈ ਕਿਸੇ ਕਿਸਮ ਦਾ ਇਸ ਕਿਸਮ ਦੇ ਘੱਟ ਝਾੜ ਦੀ ਨਹੀਂ ਕਰਦੇ। ਪਰ ਇੱਕ ਬਿਮਾਰੀ ਵੀ ਪੈ ਗਈ ਇਸ ਵਾਰ, ਉਹ ਕਾਫੀ ਜ਼ਿਆਦਾ ਅਖਬਾਰਾਂ 'ਚ ਆ ਰਿਹਾ, ਬਿਮਾਰੀ ਦਾ ਕੋਈ ਟੈਕਨੀਕਲ ਨਾਂ ਹੈ, ਉਹ ਬਿਮਾਰੀ ਵੀ ਐਤਕੀ ਪਈ ਹੈ ਸਾਰੀ ਝੋਨੇ ਨੂੰ, ਜਿੱਥੇ ਬਿਲਕੁਲ ਹੜ੍ਹ ਨੇ ਨੁਕਸਾਨ ਨਹੀਂ ਕੀਤਾ ਜਾਂ ਹੋਰ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੋਈ, ਉੱਥੇ ਵੀ ਝੋਨੇ ਨੂੰ ਬਿਮਾਰੀ ਨੇ ਅਸਰ ਪਾਇਆ ਹੈਗਾ। ਤੇ ਬਾਕੀ ਇੱਕ ਪਹਿਲਾਂ ਬਿਗਨਿੰਗ ਦੇ ਵਿੱਚ ਤਾਂ ਸਾਡੀ ਨਮੀ ਤੇ ਮੋਇਸਚਰ ਦਾ ਵੀ ਰੌਲਾ ਬਹੁਤ ਸੀਗਾ ਮੰਡੀਆਂ ਦੇ ਵਿੱਚ, ਸ਼ਾਇਦ ਉਹ ਹੈ ਨਹੀਂ। ਝੋਨੇ ਦਾ ਪਤਾ ਲੱਗਿਆ, ਇਹ ਖਾਸ ਵਰਾਇਟੀ ਹੈ ਜਿਹੜੀ ਬਾਸਮਤੀ ਦੀ, ਉਹਦਾ ਰੇਟ ਕੁਛ ਚੰਗਾ ਦੱਸਿਆ ਜਾਂਦਾ, ਪਰ ਉਹ ਆਹ ਸਮੱਸਿਆ ਹੈਗੀ ਵੀ ਉਹਨੂੰ ਕੱਢਣਾ ਤੇ ਉਹਦੇ ਤੇ ਤਾਂ ਲੇਬਰ ਹੁਣ ਬਹੁਤ ਜ਼ਿਆਦਾ ਖਰਚ ਆਏਗੀ। ਉੱਧਰੋਂ ਹੀ ਉਹ ਸਾਰਾ ਉੱਧਰ ਹੀ ਘਾਟਾ ਉੱਧਰ ਪੈ ਜਾਊਗਾ ਲੇਬਰ ਦਾ, ਜਿੰਨਾ ਕੁ ਰੇਟ ਵਧਿਆ ਹੋਇਆ। ਹਾਂਜੀ।
ਪਰ ਕਪਾਹ ਵਾਲਿਆਂ ਨੂੰ ਵੀ ਜਿਹੜਾ ਤੈਅ ਕੇਂਦਰ ਸਰਕਾਰ ਨੇ ਕੀਮਤ ਤੈਅ ਕੀਤੀ, ਉਹ ਵੀ ਨਹੀਂ ਮਿਲ ਰਹੀ, ਉਹ ਵੀ ਘੱਟ ਮਿਲ ਰਹੀ ਹੈ। ਉਸੇ 'ਚ ਮਤਲਬ ਜਿਹੜਾ ਡਾਈਵਰਸੀਫਿਕੇਸ਼ਨ ਦਾ, ਜੇ ਉੱਥੇ ਘੱਟ ਕੀਮਤ ਮਿਲੇਗੀ, ਘੱਟੋ ਘੱਟ ਭਾਅ ਨਹੀਂ ਮਿਲੇਗਾ, ਤਾਂ ਡਾਈਵਰਸੀਫਿਕੇਸ਼ਨ ਦਾ ਪੰਜਾਬ ਤਾਂ ਮੇਰਾ ਖਿਆਲ ਸੁਪਨਾ ਹੀ ਰਹਿ ਜਾਏਗਾ।
ਦੇਖੋ, ਕਾਟਨ ਨਾਲ ਤਾਂ ਡਿਵਰਸੀਫਿਕੇਸ਼ਨ ਹੋਣੀ ਨਹੀਂ, ਕਾਟਨ ਵਾਲੇ ਯੁੱਗ ਤੱਕ ਗਏ ਡਿਵਰਸੀਫਿਕੇਸ਼ਨ।
ਚਲੋ, ਜਿੰਨੇ ਇਲਾਕੇ 'ਚ ਹੁੰਦੀ ਓਨੇ ਦੇ ਤਾਂ ਹੈ ਇਸ਼ੂ ਹੈ ਨਾ।
ਹਾਂ, ਹੁਣ ਤਾਂ ਇੱਕੋ ਇੱਕ ਤਰੀਕਾ ਜੇ ਕਿਸਾਨ ਕਰ ਸਕਣ ਤੇ ਜੇ ਫਰਜ਼ ਕੀਤਾ ਵੀ ਉਹ ਕੁਛ ਕਿਸਾਨ ਜਥੇਬੰਦੀਆਂ ਵੀ ਹੈਲਪ ਕਰਨ, ਉਹ ਹੈ ਵੀ ਸੈਲਫ ਸੈਲਫ ਹੈਲਪ ਗਰੁੱਪ ਬਣਾ ਕੇ ਜਾਂ ਸਬਜ਼ੀ ਤੇ ਜਾਂ ਫਲਾਂ ਵਾਲੇ ਇਸ ਪਾਸੇ ਨੂੰ ਡਿਵਰਸੀਫਿਕੇਸ਼ਨ ਕਰਨ, ਤੇ ਕੁਛ ਜੇ ਕੋਆਪਰੇਟਿਵ ਹੋਵੇ ਤਾਂ ਫਿਰ ਤੁਸੀਂ ਆਪਣੇ ਟਰੱਕ ਇਹ ਉਹ ਕਰਕੇ ਮਾਰਕੀਟਿੰਗ ਜਿਹੜੀ ਮੰਡੀ ਹੈ, ਮੰਡੀਕਰਨ ਹੈ, ਉਹ ਚੰਗਾ ਕੀਤਾ ਜਾ ਸਕਦਾ। ਤੇ ਮੰਡੀਕਰਨ ਉੱਤੇ ਹੀ ਸਬਜ਼ੀ ਤੇ ਫਲ ਤਾਂ ਡਿਪੈਂਡ ਕਰਦੇ ਇਹ ਦੋਨਾਂ ਦੀ ਫਸਲ। ਤੇ ਆ ਮੰਡੀਕਰਨ ਨਾ ਹੁੰਦਾ ਹੋਵੇ ਤਾਂ ਫਿਰ ਇੱਥੇ ਸੇਬ ਦੀ ਫਸਲ ਸਾਰੀ ਜੰਮੂ ਕਸ਼ਮੀਰ ਦੀ ਤੇ ਫਿਰ ਇਹ ਹਿਮਾਚਲ ਦੀ ਤਬਾਹੀ ਹੋ ਗਈ ਹੈ। ਤੇ ਇਸ ਕਰਕੇ ਮੰਡੀਕਰਨ ਲਈ ਵੀ ਸਾਨੂੰ ਸੈਲਫ ਹੈਲਪ ਤੇ ਕੋਆਪਰੇਟਿਵ ਗਰੁੱਪ ਬਣਾਉਣੇ ਪੈਣਗੇ, ਸੈਲਫ ਹੈਲਪ ਗਰੁੱਪ ਬਣਾਉਣੇ ਪੈਣਗੇ, ਹੋਰ ਕੋਈ ਤਰੀਕਾ ਨਹੀਂ ਹੈ। ਇਹ ਕਿਸਾਨ ਨੇ ਕਿਸਾਨ ਵਾਲੇ ਇੱਕ ਰੇਟ ਤੇ ਇਕੱਲੇ ਐਮ ਐਸ ਪੀ ਤੇ ਲੜਦੇ, ਹੋਰ ਕਿਸੇ ਪਾਸੇ ਗੱਲ ਹੀ ਨਹੀਂ ਕਰਦੇ ਕਿਸਾਨ ਯੂਨੀਅਨ ਵਾਲੇ। ਇਹ ਇਹਨਾਂ ਨੂੰ ਵੀ ਇਹ ਆਪਦਾ ਤਰੀਕਾ ਛੱਡਣਾ ਪਊ ਰੇਟ ਤੋਂ ਨਾ ਵਾ। ਰੇਟ ਮਿਲ ਜੇ ਤਾਂ ਕੀ ਕਰਦਾ, ਰੇਟ ਦੇ ਵਿੱਚ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਮੰਡੀ ਜਾ ਕੇ, ਜੇ ਮੋਇਸਚਰ ਵਾਲੇ ਤੇ ਮਸਲੇ 'ਚ ਹੀ ਕਿਸਾਨਾਂ ਦਾ ਕੱਟ ਲੱਗ ਜਾਂਦਾ। ਉਹ ਇਸੇ ਕਰਕੇ ਇਹਨਾਂ ਦੀ ਡਿਵਰਸੀਫਿਕੇਸ਼ਨ ਇਹ ਇਹ ਬਿਲਕੁਲ ਹੀ ਪੁਰਾਣਾ ਟ੍ਰੇਡ ਯੂਨੀਅਨ ਵਾਲਾ ਤਰੀਕਾ ਵਰਤਿਆ, ਇਹਨਾਂ ਨੂੰ ਛੱਡਣਾ ਪਊ। ਹਾਂਜੀ।
ਠੀਕ। ਸੋ ਜਸਪਾਲ ਜੀ, ਤੁਸੀਂ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ।